ਫੁੱਲਸ ਨੇ ਰੈਸ਼ ਕੀਤੇ ਨੇ ਜਿਨ੍ਹਾਂ ਨੇ ਜ਼ਹਿਰ ਵੇਚੀ ਹੈ 302 ਦਾ ਪਾਜਾ ਕੀਤਾ ਕਿਉਂਕਿ ਇਹ ਮੌਤ ਨਹੀਂ ਹੈ ਹੱਤਿਆ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਅਸੀਂ ਹੋਰ ਵੀ ਦੇਖ ਰਹੇ ਹਾਂ ਕਿ ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਜਿਹਨਾਂ ਦਾ ਲਿੰਕ ਸੀਗੇ ਗੈਂਗਸਟਰ ਸੀਗੇ ਜਾਂ ਇਹਨਾਂ ਦਾ ਕੋਈ ਗੈਂਗ ਸੀਗਾ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਦੇ ਸੋ ਉਹ ਵੀ ਫੜੇ ਜਾਣਗੇ 302 ਦਾ ਪਰਚਾ ਮੌਤੀ ਸੱਚ ਮੋਹਨ ਸਾਹਿਬ ਆਪਕੋ ਸਿੱਟੇ ਬਣਾਈ ਜਿਸ ਤੇ ਇਨਕੁਆਰੀ ਹੋਈ ਹੈ ਜੀ ਡੀਸੀ ਸਾਹਿਬ ਨੇ ਕਰਾਈ ਹੈ ਜੀ ਉਹ ਤੁਹਾਡੇ ਕੋਲ ਰਿਪੋਰਟ ਆਈ ਜਿਹਦੇ ਵਿੱਚ ਲੋਕ ਦੋਸ਼ੀ ਨੇ ਜੀ ਸਾਹਿਬ ਅਗਵਾਈ ਚ ਆਈ ਜੀ ਤੇ ਫੇਕਟ ਬਣਾਈ ਹੈ ਇੱਕ ਵੀ ਬੰਦਾ ਮੈਂ ਕਹਿੰਦਾ ਕੱਲੇ ਇੱਥੇ ਵਾਲੇ ਨਹੀਂ ਹੋ ਸਕਦਾ ਇਹ ਫੀਡ ਕੋਡ ਵੀ ਭੇਜਦੇ ਹੋਣ ਹੋ ਸਕਦਾ ਮੌਕੇ ਵੇਚਦੇ ਹੋਣ ਹੋ ਸਕਦਾ ਤਰਨ ਤਰਨ ਵੀ ਇਹਨਾਂ ਦਾ ਕੰਮ ਹੋਵੇ ਸਾਰਿਆਂ ਨੂੰ ਪੜਾਂਗੇ 300 ਤੋਂ ਉੱਪਰ ਚਾਉਂਦੇ ਵਿੱਚ ਸੱਥਰ ਵਿਸ਼ੇ ਨੇ ਨਾ ਉਹਨਾਂ ਪਰਿਵਾਰਾਂ ਨੂੰ ਦਿੱਤ ਕੇ ਆਇਆ ਗਰੀਬ ਪਰਿਵਾਰ ਨੇ ਹਰ ਕਮਾਉਂ ਚੀ ਚਲੇ ਗਏ ਜਿਹਨੇ ਕਮਾਉਂਦੇ ਚਲੇ ਗਏ ਕਿਸੇ ਦਾ ਬੱਚਾ 3ਵੀਂ ਕਲਾਸ 'ਚ ਹੈ ਕਿਸੇ ਦਾ 7ਵੀਂ ਕਲਾਸ 'ਚ ਹੈ ਮੈਨੂੰ ਖੁਸ਼ੀ ਹੁੰਦੀ ਜੇ ਮੈਂ ਇਸੇ ਬੁਸ਼ਾਰਾ ਪ੍ਰੋਗਰਾਮ ਨੂੰ ਚਲਾਉਂਦਾ ਪਰ ਸੋਚਣਾ ਪੈ ਗਿਆ ਬਹੁਤ ਮਾਰੀ ਗੱਲ ਹੋਈ ਹੈ ਅਫਸੋਸ ਹੈ ਪਰਿਵਾਰਾਂ ਨਾਲ ਸਾਰੇ ਪਿੰਡਾਂ ਨੂੰ ਅਫਸੋਸ ਹੈ ਇਹੜੋ ਪਿੰਡ ਚ 7 7 8 8 ਸਿਵੇ ਬੜ ਨਾ ਇਹ ਆਪਾਂ ਆਪਣੇ ਘਰਾਂ ਚ ਦੀਵਾਲੀ ਨਹੀਂ ਮਨਾਈ ਜਾਂਦੀ ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ ਝੁੱਲੀਆਂ ਜੱਗ ਨਹੀਂ ਵਰਦੀ ਸੋ ਬਹੁਤ ਮਾੜੀ ਗੱਲ ਹੋਈ ਐ ਪਰ ਮੁੱਖ ਮੰਤਰੀ ਹਾਂ ਮੈਂ ਤੁਹਾਡਾ ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆ ਪੁਲਿਸ ਖੜੀ ਐ ਮੈਂ ਆਰਡਰ ਕਰਤਾ ਡੀਸੀ ਨੂੰ ਜਿਹੜੇ ਬੰਦਿਆਂ ਦਾਸਤਾ ਫੜ ਲਈ ਦਾਸਤਾ ਕੜ ਲਈ ਲੱਭੇ ਹਾਂਜੀ 10 ਫੜ ਲਈ ਹਾਂਜੀ ਦਾਸ ਫੜ ਲਈ ਕਤਲ ਦਾ ਪਰਚਾ ਪਾਇਆ ਉਹਨਾਂ ਤੇ ਕਤਲ ਦਾ 302 ਲਾਈਆ ਉਹਨਾਂ ਤੇ ਕਿਉਂਕਿ ਕਿਸੇ ਨੂੰ ਚਿਹਰ ਦੇਖੇ ਮਾਰਨਾ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਬਰਦਾਸ਼ਪੁਰ ਕੋਲੇ 150 ਬੰਦਾ ਮਰ ਗਿਆ ਸੀ ਤਰਨਤਨ ਕੋਲੇ ਕਿਤੇ ਪਰਚਾ ਪੋਣਾ ਚਾਹੀਦਾ 302 ਦਾ 302 ਦਾ ਪਰਚਾ ਪਾਇਆ ਦਸਾਂ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਇਹ ਇਕੱਲੇ ਇੱਕ ਜਿਲ੍ਹੇ 'ਚ ਵੀ ਕਰਦੇ ਹੋਣੇ ਬਾਕੀ ਜਿਲ੍ਹੇ 'ਚ ਵੀ ਕਰਦੇ ਹੋਣੇ ਕੰਮ ਇਹ ਇਹ ਗੈਂਗ ਫੜਿਆ ਗਿਆ ਹੋਊਗਾ ਪੂਰਾ ਜਿਸੰਗਰੂਰ ਜਿਲ੍ਹੇ ਆ ਦੇ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ ਕੀ ਪਤਾ ਮੋਗੇ ਵੀ ਕਰਦੇ ਹੋਣੇ ਕੀ ਪਤਾ ਤਰਨਤਨ ਕੱਲੀ ਨਹੀਂ ਇਹਨਾਂ ਦਾ ਗਰੁੱਪ ਹੋਵੇ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਪਾਛੀ ਹੋਊਗੇ ਨਾ ਜਿਹਨਾਂ ਨੇ ਇਹਨਾਂ ਘਰਾਂ ਦੇ 70 ਵਿਚਾਇਏ ਨੇ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਮੈਂ ਦਿੱਲੀ ਸੀ ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5:00 ਵਜੇ ਚੱਲਿਆ ਸਿੱਧਾ ਤੁਹਾਡੇ ਪਿੰਡ ਆਇਆ ਖਨੌਰੀ ਵੇਚਦੀ ਪਾਤੜਾ ਨਰਵਾਣਾ ਜੀਤ ਵਿੱਚ ਦੀ ਉਹ ਮੇਰਾ ਫਰਜ ਬਣਦਾ ਉਹ ਮਾਵਾ ਬੈਠੀਆਂ ਨੇ ਮਾਵਾ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ਼ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਭਜਣ ਦੇਊਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ ਆ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਇਹ ਕਿਹੜੀ ਗੱਲ ਹੈ ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ 12 ਸਾਲ ਲੈਣਾ ਹੈ ਲਾ ਦਿਓ ਜੇ ਨਾ ਚੰਗਾ ਲੱਗਿਆ ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਹਾਂ ਅੱਜ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨੀ ਮੈਂ ਚਾਹੁੰਨਾ ਯਾਰ ਮੇਰੇ ਪੰਜਾਬ ਦੇ ਲੋਕ ਘੁਕ ਬਸਣ ਉਹਨਾਂ ਦਾ ਜੀਵਨ ਸਤਾਰ ਉੱਚਾ ਚੱਕਿਆ ਜਾਵੇ ਆਮ ਘਰਾਂ ਦੇ ਬੱਚੇ ਬੱਚਿਆਂ ਨੂੰ ਨੌਕਰੀਆਂ ਮਿਲਣ ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ ਕੋਈ ਸਪਾਸ਼ ਨਹੀਂ ਚੱਲੇ ਕੋਈ ਕਿਸੇ ਦਾ ਭੈ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਂ ਪਿਓ ਐਮਐਲਏ ਨੂੰ ਨਹੀਂ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਥੋੜੇ ਫਿਟ ਵੀ ਨੋਕੇ ਮਿਲੀਆਂ ਹੋਣਗੀਆਂ ਇੱਕ ਦੋ ਹੈ ਕੋਈ ਪੈਸਾ ਲੱਗਿਆ ਕਿਸੇ ਸਪਾਰਸ ਲੱਗਿਆ ਸੋ ਥੋੜੇ ਕਰਕੇ ਖੜੇ ਆ ਮੈਂ ਕਿਹਾ ਸੀ ਕਿ ਬਾਹਲੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗੇ ਮੈਨੂੰ ਰੋਜ਼ ਚਾਰ ਪੰਜ ਫੋਨ ਆਉਂਦੇ ਨੇ ਬਾਈ ਵਾਪਸ ਆ ਰਹੇ ਆ ਮੈਂ ਕਿਹਾ ਆ ਜਾਓ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ ਆ ਜਾਓ ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਨੇ ਆ ਯਾਰ ਕਿਉਂ ਜਾਣਿਓ ਭੱਜ ਕੇ ਰੁਸਤੀ ਰੁਸਕੇ ਕਹਨੇ ਆ ਸੱਚੋ ਜੇ ਮਕਰੋ ਬੱਚਾ ਨੇ ਉਸਕੇ ਤੁਰ ਜਾਂਦਾ ਪੂਆ ਦੇ ਪਿੰਡ ਫਿਰ 4 ਦਿਨਾਂ ਬਾਅਦ ਗੁੱਸਾ ਟਹਿਲਾ ਹੋ ਜਾਂਦਾ ਪੂਆ ਛੱਡ ਜਾਂਦੀ ਹੈ ਬਰਾਤੀ ਰੁਸਕੇ ਦੇ ਹੋਏ ਨਹੀਂ ਹੋ ਸਿਸਟਮ ਤੋਂ ਰੁਸਕੇ ਗਏ ਹੋ ਮਨਾਵਾਂਗੇ ਕੋਈ ਗੱਲ ਨਹੀਂ ਆਪਣੀ ਮਨਾ ਲਾਂਗੇ ਪੈਰ ਫੜ ਲਾਂਗੇ ਆਜੋ ਘਰੇ ਆਜੋ ਆਪਾਂ ਕਰ ਠੀਕ ਕਰਾਂਗੇ ਪੁਰਕੂ ਪੈਸੇ ਉਸੇ ਕਮਾਉਣ ਨਹੀਂ ਆਏ ਐਸੀ ਇਥੇ ਪੈਸੇ ਕਮਾਉਣੇ ਹੁੰਦੇ ਮੈਂ ਥੋੜੇ ਪਿੰਡ ਇੱਕ ਸ਼ੋਅ ਦਾ ਮੈਂ ਵੀ ਥੋੜਾ ਲੱਖ ਲੈਂਦਾ ਫੇਰ ਗੱਲ ਗੱਲ ਪੁਰਕੂ ਦੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ ਪੁਰ ਮੈਂ ਪੁਰ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਿਹਾ ਤਾਂ ਮੈਨੂੰ ਵੀ ਲੋੜ ਸੀ ਪੰਗਾ ਲੈਣ ਦੀ ਨਾਲ ਐ ਕੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਲੋਕਤੰਤਰੀਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰਵਦੀ ਮਰਜ਼ੀ ਨਾਲ ਪਾਓ ਕਿਸੇ ਮਾਮੇ ਬੱਫੜ ਦੇ ਕਹਿਣ ਤੇ ਨਾ ਪਾਓ ਇਹ ਤਾਂ ਪੈਸੇ ਲੈ ਕੇ ਜਾਂ दारूਾਂ ਲੈ ਕੇ ਇਹ ਉਹ ਨਹੀਂ ਪਾਓ ਇਹ ਹੁਣ ਫੇਰ ਆਉਣ ਕੀ ਹੁਣ ਪੰਡਾ ਸਾਡੇ ਕੋਲ ਤਾਂ ਹੈ ਨਹੀਂ ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਆਹ ਔੜ ਆ ਜਿਹੜਾ ਔੜ ਐ ਮੈਨੂੰ ਲੱਗਦਾ ਵੀ 1.5 200 ਸਾਲ ਦਾ ਪੁਰਾਣਾ ਹੋਊਗਾ ਸੌਤ ਸਾਲ ਹੋ ਗਿਆ ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣੀਆਂ ਫਿਰ ਵੀ ਕਿਉਂ ਖੜਾ ਜੜਾਂ ਨਾਲ ਜੁੜਿਆ ਹੋਇਆ ਕਮਲੇ ਵਾਲੇ ਬੂਟੇ ਜਿਹੜੇ ਨਾ ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ ਇਹਦੀਆਂ ਜੜਾਂ ਨੇ ਮੈਂ ਪਿੰਡਾਂ ਨਾਲ ਜੁੜਿਆ ਹੋਇਆ ਆ ਸਤੌਜ ਮੇਰਾ ਗੁਜਰਾ ਚ ਸਾਡੀਆਂ 10 11 ਰਿਸ਼ਤੇਦਾਰੀਆਂ ਸਤੌਜ ਨੇ ਇੱਥੋਂ ਕੁੜੀਆਂ ਵਿਆਈਆਂ ਨੇ ਸਾਡੇ ਪਿੰਡੂ ਕੁੜੀਆਂ ਇੱਥੇ ਵਿਆਈਆਂ ਨੇ ਹਨਾ ਪੱਤਲਾ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ ਸਭ ਪਾ ਆਪਣੇ ਪਿੰਡ ਆ ਯਾਰ ਉਸ ਦਾ ਮੇਰੇ ਚਾਚੇ ਤਾਏ ਹੋ ਤੁਸੀਂ ਮੇਰੇ ਛੋਟੇ-ਵੱਟੇ ਭਾਈ ਹੋ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਹੀ ਨਹੀਂ ਸੀਗੇ ਮਹਿਲਾ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਹਰੋਂ ਨਾਲੇ ਤੋੜਦੇ ਨਾਲਾਂ ਥੋੜੇ ਵਰਗੇ ਐਂ ਹੀ ਰਹਿਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਭਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕੰਮ ਚੱਲੀਆਂ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਹੈ ਕਿ ਇੱਥੇ ਚਿੱਟਾ ਹੁੰਦਾ ਹੈ